ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੇ ਜੀ, ਹਰੇਕ ਪਾਰਟੀ ਦਾ ਹੱਕ ਬਣਦਾ ਹੈ ਪਿੰਡਾਂ ਕੋਲ ਜਾਣ, ਲੋਕਾਂ ਨੂੰ ਗੱਲ ਦੱਸਣ ਆਪਦੀ। ਲੋਕ ਸਭ ਕੁਝ ਸਮਝਦੇ ਨੇ, ਹੁਣ ਪਹਿਲਾਂ ਲੋਕ ਨਹੀਂ ਰਹੇ। ਜਿਨ੍ਹਾਂ ਲੋਕਾਂ ਨੇ ਜਿਹਨੇ ਕੰਮ ਕੀਤਾ ਕੋਈ ਇਮਾਨਦਾਰੀ ਦੇ ਨਾਲ, ਜਿਹਨੇ ਲੋਕਾਂ ਦਾ ਬੱਚੇ ਨਾਲ ਖੜੇ ਨੇ, ਉਹਨਾਂ ਲੋਕ ਵੋਟਾਂ ਪਾਉਣਗੇ। ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਅਰਵਿੰਦ ਕੇਜਰੀਵਾਲ ਜੀ ਦਿਸ਼ਾ ਨਿਰਦੇਸ਼ ਦੇ ਮੁਤਾਬਕ ਜਿਹੜੇ ਕੰਮ ਕੀਤੇ ਨੇ ਉਹ ਦੀਂਹਦੇ ਹੈ, ਸਲਾਹੁਣਯੋਗ ਨੇ, ਲੋਕਾਂ ਦੇ ਮਨ ਲੱਗਦੀਆਂ ਨੇ। ਕਿਉਂਕਿ ਅੱਜ ਮੋਟਰਾਂ ਵਾਸਤੇ ਵਾਧੂ ਬਿਜਲੀ ਦਿੱਤੀ ਜਾ ਰਹੀ ਹੈ, ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਸਕੂਲਾਂ 'ਚ ਸਾਰੇ ਮਾਸਟਰ ਪੂਰੇ ਕਰਤੇ, ਦਵਾਈਆਂ ਆਮ ਆਦਮੀ ਕਲੀਨਿਕ ਦੇ ਵਿੱਚ ਮੁਫਤ ਮਿਲਦੀਆਂ, ਟੈਸਟ ਫ੍ਰੀ ਹੋ ਰਹੇ ਨੇ, ਟੋਲ ਪਲਾਜ਼ੇ ਬੰਦ ਕਰਤੇ ਤੇ ਸ਼ਹੀਦਾਂ ਨੂੰ ਅਸੀਂ ਕਰੋੜ ਰੁਪਇਆ ਦੇ ਰਹੇ ਹਾਂ। ਭਗਵੰਤ ਸਿੰਘ ਮਾਨ ਭੋਗ ਤੋਂ ਪਹਿਲਾਂ ਪਹਿਲਾਂ ਘਰੇ ਆਪ ਜਾਂਦੇ ਨੇ। ਸੋ ਬਹੁਤ ਸਾਰੀਆਂ ਗੱਲਾਂ ਪ੍ਰਾਪਤੀਆਂ ਨੇ ਦੋ ਸਾਲ ਦੇ ਵਿੱਚ ਮਾਨ ਸਾਹਿਬ ਦੀਆਂ, ਜਿਹੜੀ ਅਸੀਂ ਗਿਣ ਕੇ ਦੱਸਦੇ ਹਾਂ ਔਰ ਦਸ ਲੋਕ ਸਮਝਦੇ ਵੀ ਨਹੀਂ, ਕਿਉਂਕਿ ਲੋਕਾਂ ਨੂੰ ਮਿਲ ਰਹੀਆਂ ਨੇ। ਇਹ ਕਿਹੜਾ ਕੋਈ ਕਿਸੇ ਦੇ ਪਿੱਠ ਪਿੱਛੇ ਗੱਲ ਹੁੰਦੀ ਹੈ ਵੀ ਨਹੀਂ ਇਹ ਮਿਲਦੀਆਂ, ਵੀ ਨਾ ਇਹ ਗੱਲ ਦੀ ਕੋਈ ਸਿੱਧ ਕਰਦੇ ਵੀ ਨਹੀਂ ਹੁੰਦੀਆਂ। ਸਾਰਿਆਂ ਨਾਲੋਂ ਵੱਡਾ ਭਗਵੰਤ ਮਾਨ ਸਾਹਿਬ ਆਪ ਖੁਦ ਇਮਾਨਦਾਰ ਬੰਦੇ ਨੇ, ਉਹਨਾਂ ਨੇ ਬੜੀ ਵੱਡੀ ਗੱਲ ਕੀਤੀ ਹੈ ਵੀ ਜੇ ਮੈਂ ਇੱਕ ਰੁਪਇਆ ਵੀ ਖਾ ਲਿਆ ਤਾਂ ਮੈਂ ਸਲਫਾਸ ਖਾ ਲਈ। ਸੋ ਇਸ ਕਰਕੇ ਮਾਨ ਸਾਹਿਬ ਦੇ ਨਾਲ ਮੋਹ ਦੇ ਨਾਲ ਤੇ ਲੋਕਾਂ ਦੀ ਮ- ਕੰਮ ਕੀਤਾ ਦੇ ਨਾਲ ਸਾਨੂੰ ਵੋਟਾਂ ਵੱਡੀ ਪੱਧਰ ਤੇ ਪੈ ਰਹੀਆਂ ਨੇ। ਇੱਥੋਂ ਘੱਟੋ ਘੱਟ ਸਾਡਾ ਟਾਰਗੇਟ ਹੈ ਲੱਖ ਤੋਂ ਵੱਧ, ਤਾਂ ਦੇਖੋ ਹਾਰਨ ਦੀ ਸਭ ਕੁਝ ਹੋ ਗਿਆ, ਉਹਦਾ ਫੈਸਲਾ ਹੋ ਗਿਆ ਵੀ ਲੱਖ ਤੋਂ ਵੱਧ ਹਾਰੂਗੀ। ਅਸੀਂ ਤਾਂ ਜਿਹੜਾ ਸਾਡਾ ਟ- ਮਤਲਬ ਹੈਗਾ ਅਸੀਂ ਇਹ ਵੀ ਦੋ ਲੱਖ ਤੋਂ ਅਸੀਂ ਵੱਧ ਵੋਟਾਂ ਦੇ ਨਾਲ ਹਰਸਿਮਰਤ ਨੂੰ ਹਰਾਉਣਾ ਇੱਥੇ।